ਸੁਣਨ ਵਾਲੇ ਪੂਜੀ ਨੀਕ ਸੱਜਣੋ ਮੈਂ ਅੱਜ ਵੈਨਕੂਵਰ ਆਇਆ ਹਾਂ ਬਹੁਤ ਸਲਾਮਤ ਮੇਰੇ ਪੁਰਾਣੇ ਜਦੋਂ ਮੈਂ ਗਾਇਕੀ ਵਿੱਚ ਹੁੰਦਾ ਸੀ ਉਦੋਂ ਦੇ ਸਾਥੀ ਨਰਦੀਪ ਸਿੰਘ ਗਿੱਲ ਮੰਡੀਕਰਾਂ ਵੈਨਕੂਵਰ ਚ ਤੇ ਸਰਦਾਰ ਚੰਕੌਰ ਸਿੰਘ ਸੇਖੋ ਸੰਗੀ ਮਾਸਟਰ ਚੰਕੌਰ ਸਾਹਿਬ ਅਸੀਂ ਇਹਦੇ ਵਿੱਚ ਵੈਨਕੂਵਰ ਆਇਆ ਤੇ ਸੇਖੋ ਸਾਹਿਬ ਦੇ ਘਰੇ ਐਵੇਂ ਮਨ ਵਿੱਚ ਆ ਗਿਆ ਨਾ ਦੇ ਵੀ ਰੰਮੂਏ ਸਾਹਿਬ ਬੜੇ ਰਾਜ ਭੋਗ ਲੇ ਸਭ ਕੀਤਾ ਹਰ ਹੋਰ ਲੋਕਾਂ ਦੀ ਸੇਵਾ ਕਰਨੀ ਹੈ ਜਿਹੜੇ ਲੋਕੀ ਦੁਖੀ ਹੈ ਤੇ ਤੂੰ ਅੱਜ ਇੱਕ ਕਰਤਾ ਗਾਉਣੀ ਤੇ ਨਾਲ ਕਵਤਾ ਬੋਲ ਸਕਦੇ ਆ ਮੈਂ ਕਿਹਾ ਹੁਣ ਜ਼ਿੰਦਗੀ ਦਾ ਮੇਰੀ ਇਨਜਾਜ ਨਹੀਂ ਕਿਤੇ ਲੇਖੀ ਰਹੂਗੀ ਪਰ ਮੈਂ ਉਹ ਤੁਹਾਡੇ ਨਾਲ ਇੱਕ ਦਿਨ ਅੱਜ ਬੋਲ ਦਿੰਦੇ ਹਾਂ ਤਾਂ ਹੁਣ ਇਹ ਕਵਤਾ ਹੈ ਰੱਬਾ ਵੀ ਤੇਰੇ ਨਾਮ ਉਤੇ ਇਹ ਬੰਦੇ ਜਿਹੜੇ ਡਹਿ ਡਹਿ ਕੇ ਮੰਦੇ ਆ ਕੋਈ ਦਿਨ ਗੌਰ ਜਿੰਦਾ ਹੈ ਕੋਈ ਭਗਵਾਨ ਕੇ ਨਾ ਕੋਈ ਖੁਦਾ ਅੱਲਾ ਤਾਲਾ ਕਹਿੰਦਾ ਹੈ ਵਾਗਰੂ ਕਹਿੰਦਾ ਹੈ ਕੋਈ ਹਰੀ ਓਮ ਕਹਿੰਦਾ ਹੈ ਤੇ ਤੇਰੇ ਤੈਨੂੰ ਪਾੜ ਪਾੜ ਕੇ ਰੱਖਿਆ ਰੱਬ ਇਹਦਾ ਮੂਰ ਮੈਂ ਤਾਂ ਆਪ ਮਰਿਆ ਮੈਂ ਮਿਲਕੜੀ ਸੀ ਫਿਰਦੇ ਉਹਦੇ ਉੱਤੇ ਦੋ ਲਾਈਨਾਂ ਅੱਜ ਚਮਕੌਰ ਸਿੰਘ ਸੇਖੋਂ ਘੋਦ ਨੇ ਸਾਰੀ ਦੀ ਮਾਸਟਰ ਹਾਂ ਅੱਜ ਸਰ ਆਪ ਨੂੰ ਨਮਦੀਪ ਸਿੰਘ ਗਿੱਲ ਮੰਡੀ ਕਲਾ ਪੈਂਡ ਇੱਥੇ ਦੇ ਕੈਨੇਡਾ ਵਿੱਚ ਪੱਕੇ ਹਨ ਮੈਂ ਤਾਂ ਮੈਂ ਆਇਆ ਸੀ ਤੇ ਮੈਨੂੰ ਮਿਲਦੇ ਇਹਨਾਂ ਦੇ ਕੋਲੇ ਮੈਂ ਅੱਜ ਰੁਕ ਗਿਆ ਕਿ ਆ ਸੀ ਇਹ ਮੇਂ ਪ੍ਰਾਣੀਆਂ ਯਾਦਾਂ ਉਹਦੇ ਉੱਤੇ ਤੁਹਾਨੂੰ ਸੁਣਾਉਣ ਲੱਗੇ ਆ ਬਾਪੂ ਜੀ ਦੇ ਤੇ ਇਹ ਕਵਿਤਾ ਏਰੀ ਹੈ ਇਹ ਮੇਰੇ ਪਿਤਾ ਜੀ ਕਵੀਸ਼ਰ ਕਰਨੈਲ ਸਿੰਘ ਪਾਟਸ ਰਾਮੂ ਵਾਲੀਏ ਦੀ ਲਿਖੀ ਹੈ ਲੈ ਸੁਣੋ ਜਨ तूं चार कितां पसर के पाई न पले तूं इन चो मञ मञ सफ़त के चो तेरे नो इन ते बकरियां में मेदे वग़ैराह ਮੂਹੇ ਨਾਂ ਦੇ ਪੱਕਰੀਆਂ ਦੇ ਮੇਦੇ ਨੇ ਬਗਿਆਣਾ ਤੈਤ ਪੰਗੜਾ ਪੌਣ ਬਣਾ ਕੇ ਮਨਚ ਮਨੁੱਖੀ ਲਾਸ਼ਾਂ ਦੇ ਪੰਡਾ ਚੀਤੇ ਹਾਂ ਉਹ ਪੈਦਾ ਕੀਤੇ ਹੰਦਮ ਖੋਰੇ ਪੱਥਰ ਦਿਲ ਦੇ ਦਰਦੇ ਚੋਂ ਪੈਦਾ ਕੀਤੇ ਹਾਂ ਰਵ ਖੋਰੇ ਪੱਥਰ ਸਿਰ ਦੇ ਜਾਂਦੇ ਕਿਉਂ ਤੇਰੇ ਨਾਵੇਂ ਤੇਰੇ ਹੁੰਦੇ ਆਪਾ ਨਾ ਮਰਦੇ ਕਿਉਂ ਅੰਮ੍ਰਿਤ ਦੀ ਰਸਨਾ ਦੇ ਬੋਲ ਬੋਲ ਦੇ ਜ਼ਹਿਰ ਪਰੇ ਅਮਰ ਤਦੀ ਰਸ ਨਾ ਦੇ ਵਿੱਚੋਂ ਬੋਲ ਬੋਲ ਦੇ ਜ਼ਹਿਰ ਪਰੇ गंद पासे न ते जमण ते ला पकी पाबंदी तूं मान पता ख़ूना